ਗੁਰਦਾਸਪੁਰ ਦੇ ਪਿੰਡ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰ ਰਾਜਨ ਉਰਫ ਲਾਡੀ ਦੇ ਘਰ ਤੇ ਚੱਲਿਆ ਪੀਲਾ ਪੰਜਾ। ਰਾਜਨ ਖਿਲਾਫ ਨਸ਼ਾ ਤਸਕਰੀ ਦੇ 12 ਕੇਸ ਦਰਜ ਅਤੇ ਇਸ ਮੌਕੇ ਵੀ ਉਹ ਨਸ਼ਾ ਤਸਕਰੀ ਦੇ ਆਰੋਪ ਵਿੱਚ ਜੇਲ੍ਹ ਵਿੱਚ ਬੰਦ ਹੈ ਅਤੇ ਇਸ ਦੀ ਪਤਨੀ ਤੇ ਵੀ ਪੰਜ ਨਸ਼ਾ ਤਸਕਰੀ ਦੇ ਮਾਮਲਾ ਦਰਜ ਨੇ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਪਿੰਡ ਡੀਡਾ ਸਾਸੀਆ ਵਿਖੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰ ਰਾਜਨ ਉਰਫ ਲਾਡੀ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ ਹੈ, ਜਿਸ ਦੇ ਖਿਲਾਫ 12 ਕੇਸ ਵੀ ਦਰਜ ਹਨ ਅਤੇ ਇਸ ਮੌਕੇ ਵੀ ਉਹ ਨਸ਼ਾ ਤਸਕਰੀ ਦੇ ਆਰੋਪ ਹੇਠਾਂ ਜੇਲ੍ਹ ਵਿੱਚ ਹੀ ਬੰਦ ਹੈ ਅਤੇ ਇਸ ਦੀ ਪਤਨੀ ਤੇ ਵੀ ਪੰਜ ਨਸ਼ਾ ਤਸਕਰੀ ਦੇ ਕੇਸ ਦਰਜ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਦੀਨਾਨਗਰ ਰਜਿੰਦਰ ਮਿਨਹਾਸ ਨੇ ਦੱਸਿਆ ਹੈ ਕਿ ਇਹਨਾਂ ਤਸਕਰਾਂ ਨੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ੇ ਕਰਕੇ ਆਪਣੇ ਆਲੀਸ਼ਾਨ ਘਰ ਬਣਾਏ ਹੋਏ ਹਨ ਅਤੇ ਇਹਨਾਂ ਨਸ਼ਾ ਤਸਕਰੀ ਦਾ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਨਸ਼ਾ ਤਸਕਰ ਦੇ ਖਿਲਾਫ 12 ਕੇਸ ਦਰਜ ਹਨ ਅਤੇ ਨਸ਼ਾ ਤਸਕਰੀ ਦੇ ਆਰੋਪ ਵਿੱਚ ਜੇਲ੍ਹ ਦੇ ਅੰਦਰ ਬੰਦ ਹੈ ਅਤੇ ਇਸ ਦੀ ਪਤਨੀ ਦੇ ਖਿਲਾਫ ਵੀ ਨਸ਼ਾ ਤਸਕਰੀ ਦੇ ਪੰਜ ਕੇਸ ਦਰਜ ਹਨ ਅਤੇ ਉਹ ਵੀ ਜ਼ਮਾਨਤ ਤੇ ਬਾਹਰ ਆਈ ਹੋਈ ਹੈ। ਇਸ ਤਰ੍ਹਾਂ ਇਸ ਪਿੰਡ ਦੇ ਚਾਰ ਲੋਕਾਂ ਦੇ ਪਹਿਲਾਂ ਵੀ ਘਰ ਢਾਏ ਜਾ ਚੁੱਕੇ ਨੇ। ਉਹਨਾਂ ਨੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ੇ ਕਰਕੇ ਆਪਣੇ ਘਰ ਬਣਾਏ ਹੋਏ ਸਨ ਅਤੇ ਨਸ਼ਾ ਤਸਕਰੀ ਦਾ ਕੰਮ ਕਰਦੇ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਸ ਪਿੰਡ ਵਿੱਚ ਕਈ ਹੋਰ ਘਰ ਹਨ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਹਨ, ਜਲਦ ਹੀ ਉਹਨਾਂ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਬੇਸਿਕਲੀ ਵਾਟਰ ਰਿਸੋਰਸ ਡਿਪਾਰਟਮੈਂਟ ਹੈ Punjab ਦਾ, ਉਹਨਾਂ ਦੀ ਇਹ ਜਗ੍ਹਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ, ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਿਆ। ਸੋ ਉਹਨਾਂ ਦੀ ਸਪੋਰਟ ਲਈ, ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚੇ ਹਾਂ। ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ, ਵਾਟਰ ਰਿਸੋਰਸਸ, ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ।
ਕਿਹਦੇ ਖਿਲਾਫ ਹੈ? ਕੀ ਬੰਦੇ ਦਾ ਨਾਂ, ਕਿੰਨੇ ਤੇ ਕੇਸ ਆ?
ਬੇਸਿਕਲੀ ਇਹ ਬੰਦੇ ਦਾ ਨਾਂ ਹੈਗਾ ਜੀ ਰਾਜਨ ਕੁਮਾਰ ਲਾਡੀ, ਸਨ ਆਫ ਜਰਨੈਲ ਚੰਦ ਔਰ ਵਿਲੇਜ ਦਾ ਡੀਡਾ ਸਾਂਸੀਆਂ ਜੀ।
ਕਿੰਨੇ ਮਾਮਲੇ ਸਰ?
ਇਹਦੇ ਖਿਲਾਫ, ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ, ਇਹਦੇ ਖਿਲਾਫ ਟੋਟਲ 12 ਮੁਕੱਦਮੇ ਦਰਜ ਹੈ।
ਸਾਰੇ ਐਨਡੀਪੀਐਸ ਦੇ?
ਉਸ 'ਚ ਕੁਝ ਜਿਹੜੇ ਆ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ। ਈਵਨ ਕਿ ਇਹਦੀ ਵਾਈਫ ਹੈ ਜਿਹੜੀ, ਉਹਦੇ ਵੀ ਕਰੀਬ ਪੰਜ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈ ਜੀ।
ਕਿੰਨੇ ਸਮੇਂ ਤੋਂ ਇਨਵੋਲਵਮੈਂਟ ਸੀ ਇਹਦੀ ਨਸ਼ੇ ਵਿੱਚ?
ਇਹ ਪਿਛਲੇ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਇਹ ਜਿਹੜੇ ਆ ਸ਼ਰਾਬ, ਉਸ ਤੋਂ ਬਾਅਦ ਇਹਨਾਂ ਨੇ ਚਿੱਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲ ਇਹ ਜੇਲ੍ਹ 'ਚ ਹੈ, ਅਜੇ ਵੀ ਜੇਲ੍ਹ 'ਚ ਹੈ।
ਦੋਨੋਂ ਮੀਆਂ ਬੀਬੀ ਜੇਲ੍ਹ 'ਚ ਨੇ?
ਨਹੀਂ, ਪਤਨੀ ਬਾਹਰ ਹੈ, ਉਹਦੀ ਰੀਸੈਂਟਲੀ ਜ਼ਮਾਨਤ ਹੋਈ ਹੈ ਪਿਛਲੇ ਮਹੀਨੇ, ਉਹ ਅਜੇ ਵੀ ਜੇਲ੍ਹ 'ਚ ਹੈ ਜੀ।
ਇਹਦੀ ਪਤਨੀ ਦਾ ਨਾਮ ਕੀ ਹੈ ਸਰ?
ਉਹਦਾ ਨਾਂ ਦੀਕਸ਼ਾ ਜੀ।
ਹੁਣ ਤੱਕ ਸਰ ਕਿੰਨੇ ਘਰ ਢਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ?
ਨਹੀਂ ਦੇਖੋ, ਘਰ ਢਾਣਾ ਤੇ ਆਪਾਂ ਤੇ ਸਿਰਫ ਐਜ਼ ਏ ਸਿਕਿਉਰਿਟੀ ਆਉਂਦੇ ਆ। ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਉਹ ਐਕਸ਼ਨ ਕਰ ਰਿਹਾ, ਉਹ ਜਿੰਨਿਆਂ ਦੇ ਖਿਲਾਫ ਕਰੇਗਾ, ਜਦੋਂ ਫੋਰਸ ਡਿਮਾਂਡ ਕਰਦੇ ਆ ਫॉर the security, ਉਹ ਆਪਾਂ ਪ੍ਰੋਵਾਈਡ।
ਹੁਣ ਤੱਕ ਇਸ ਪਿੰਡ 'ਚ ਕਿੰਨੇ ਘਰ ਢਵਾ ਚੁੱਕਾ ਵਾਟਰ ਰਿਸੋਰਸ?
ਵਾਟਰ ਰਿਸੋਰਸ ਕਰੀਬ ਚਾਰ ਜਾਂ ਪੰਜ ਜਿਹੜਾ ਜਗ੍ਹਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਹੈ।
ਸਰ, ਨਸ਼ਾ ਤਸਕਰਾਂ ਦਾ ਘਰ ਸੀ?
ਇਲੀਗਲ ਕਬਜ਼ਾ ਕੀਤਾ ਸੀ?
ਸਾਰੇ ਸਾਰੇ ਨਸ਼ੇ ਤਸਕਰ ਵਾਲਿਆਂ ਨੇ ਜੀ।